ਇਹ ਆ ਮੂਸੇ ਵਾਲੀ ਭੈਣ ਗਗਨਦੀਪ। ਭੈਣ ਦੇ ਹੱਥਾਂ ਦੇ ਵਿੱਚ ਇੰਨਾ ਕੁ ਜਾਦੂ ਆ, ਕਲਾ, ਕਿ ਜੇ ਕਿਸੇ ਨੂੰ ਢੂਹੇ ਦੀ, ਡਿਸਕ ਦੀ ਜਾਂ ਗੋਡੇ ਮੋਢਿਆਂ ਦੀ, ਲੱਤਾਂ ਬਾਹਾਂ ਦੀ ਜਾਂ ਸਰਵਾਈਕਲ ਦੀ ਕੋਈ ਵੀ ਪ੍ਰੋਬਲਮ ਆ, ਤਾਂ ਦਿਨਾਂ ਦੇ ਵਿੱਚ ਹੀ ਦੂਰ ਹੋ ਜਾਂਦੀ ਉਹ ਪ੍ਰੋਬਲਮ। ਤੇ ਦੂਰੋਂ ਦੂਰੋਂ ਆ ਕੇ ਪੇਸ਼ੈਂਟ ਠੀਕ ਹੋਏ ਆ। ਤੁਸੀਂ ਆਉਣਾ ਕਿੱਥੇ ਆ? ਮੂਸੇ ਆਉਣਾ, ਏਕਮ ਫਿਜ਼ੀਓਥੈਰੇਪੀ। ਨੰਬਰ ਸਕਰੀਨ ਦੇ ਉੱਤੇ ਪਾਇਆ ਹੋਇਆ, ਇਸ ਨੰਬਰ ਦੇ ਉੱਤੇ ਟਾਈਮ ਲੈ ਕੇ ਤੁਸੀਂ ਗੱਲ ਕਰਕੇ ਪਹੁੰਚ ਸਕਦੇ ਹੋ ਜੀ। ਇਹਦੇ ਨਾਲ ਨਾਲ ਕੋਈ ਐਕਸਰਸਾਈਜ਼ ਵੀ ਹੈ ਜੀ?
ਹਾਂਜੀ ਵੀਰੇ, ਜਿਹੜੇ ਕੋਈ ਠੀਕ ਹੋ ਜਾਂਦੇ ਆ, ਕੋਈ ਜਿਹੜੇ ਆਪਰੇਟ ਕੇਸ ਹੁੰਦੇ ਆ, ਕੋਈ ਮਹੀਨਾ ਜਾਂ 10 ਦਿਨ ਉਹਦੀਆਂ ਐਕਸਰਸਾਈਜ਼ ਵੀ ਦੱਸਦੇ ਆ, ਜਿਹੜਾ ਜੜ ਤੋਂ ਚੀਜ਼ ਖਤਮ ਹੋ ਜੇ ਜਮਾਂ।
ਠੀਕ ਹੈ ਜੀ। ਕਿਸ ਤਰ੍ਹਾਂ ਦੀ, ਕਿੰਨੀ ਕੁ?
ਮਤਲਬ ਨਾਰਮਲ ਘਰੇ ਕਰਨ ਵਾਲੀ, ਹਾਂ, ਮਤਲਬ ਬਾਡੀ ਦੇ ਰਿਸਪੌਂਸ ਦੇ ਬੇਸ ਤੇ।
ਦੱਸਿਓ ਕਿਸ ਤਰ੍ਹਾਂ ਦੀ ਹੈ ਜੀ।
ਜਿਵੇਂ ਆਹ ਨਾਰਮਲ ਇਹਨਾਂ ਨੂੰ L4-5 ਦੀ ਸੀ, ਤਾਂ ਇਹਨਾਂ ਨੇ ਆਹ ਚੀਜ਼ ਕਰਨੀ ਹੈ ਜਾਂ ਖੜੇ ਖੜੇ ਸਟ੍ਰੈਚ ਹੋਣਾ ਹੈਗਾ, ਲੈਫਟ ਰਾਈਟ ਦੋਨੋਂ ਸਾਈਡ ਸਟ੍ਰੈਚ ਹੋਣਾ, ਇਸ ਤਰ੍ਹਾਂ ਨਾਲ ਦੱਸਦੇ।
ਤੇ ਕਿੰਨੇ ਕੁ ਟਾਈਮ ਦਾ ਹੁੰਦਾ ਜੀ ਇਹ ਪ੍ਰੋਸੈਸ ਇਹ?
ਇਹ ਸਟ੍ਰੈਚਿੰਗ ਵੀਰੇ, ਇਹ ਚੀਜ਼ ਜੇ ਕਿਸੇ ਨੂੰ ਕੋਈ 5-10% ਰਹਿ ਜੇ ਤਾਂ ਨਾਲ ਐਕਸਰਸਾਈਜ਼, ਈਵਨ ਨਹੀਂ ਜੀ।
ਠੀਕ ਹੈ ਜੀ।
ਇਹ ਚੀਜ਼।
ਉਹ ਵੈਸੇ ਪੇਸ਼ੈਂਟ ਕਿੰਨੇ ਕੁ ਟਾਈਮ ਦੇ ਵਿੱਚ ਠੀਕ ਹੋ ਜਾਂਦਾ ਇਸ ਤਰ੍ਹਾਂ ਦਾ ਜੀ?
ਪੇਸ਼ੈਂਟ ਦਾ ਵੀਰੇ ਪਹਿਲੀ ਵਾਰ ਚ 40-50% ਫਰਕ ਪੈ ਜਾਂਦਾ ਪਹਿਲੀ ਵਾਰ ਚ। ਹਾਂਜੀ।
ਤੇ ਉਦੋਂ ਅੱਗੇ ਬਸ
ਦੋ ਜਾਂ ਤਿੰਨ ਵਾਰ ਐਵਰੇਜ ਆਉਣਾ।
ਦੋ ਜਾਂ ਤਿੰਨ ਵਾਰ।
ਤਿੰਨ ਵਾਰ, ਹਾਂਜੀ।
ਠੀਕ ਹੈ ਜੀ। ਤਾਂ ਜ਼ਰੂਰ ਆਉਣਾ ਜੀ ਤੁਸੀਂ, ਦੋ ਜਾਂ ਤਿੰਨ ਵਾਰ ਦੇ ਵਿੱਚ ਤੁਹਾਨੂੰ ਆਉਣਾ ਪੈਣਾ ਹੈਗਾ ਇੱਥੇ, ਤਾਂ ਨਾਲ ਨਾਲ ਤੁਹਾਡਾ ਸਾਰਾ ਟ੍ਰੀਟਮੈਂਟ ਹੋ ਜਾਣਾ ਜੀ ਇੱਥੇ।
ਓਕੇ ਜੀ।